P R V today channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਰਾਜਾ ਧਾਲੀਵਾਲ। ਅੱਜ ਕੱਲ੍ਹ ਇੱਕ ਮੁੱਦਾ ਬਹੁਤ ਜ਼ਿਆਦਾ ਗਰਮਾਇਆ ਹੋਇਆ ਹੈ, ਜੋ ਤੁਹਾਨੂੰ ਸਭ ਨੂੰ ਪਤਾ ਹੀ ਹੈ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਹੈ। ਇਹ ਜੋ ਮੁੱਦਾ ਗਰਮਾਇਆ ਹੋਇਆ ਹੈ, ਉਸੇ ਨੂੰ ਲੈ ਕੇ ਅੱਜ ਪਹੁੰਚੇ ਹੋਏ ਹਾਂ ਬਹੁਜਨ ਸਮਾਜ ਪਾਰਟੀ ਦੇ ਧਰਮਕੋਟ ਤੋਂ ਹਲਕਾ ਪ੍ਰਧਾਨ ਸਰਦਾਰ ਪਿਰਥੀ ਸਿੰਘ ਰੌਲੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਵਿਵਾਦਿਤ ਬਿਆਨ ਤੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ? ਠੀਕ ਹੋ?
ਹਾਂਜੀ, ਠੀਕ ਹੈ।
ਅੱਛਾ, ਇੱਕ ਮੁੱਦਾ ਗਰਮਾਇਆ ਹੋਇਆ ਬੜਾ, ਜੋ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਬਿਆਨ ਦਿੱਤਾ ਵੀ ਮੈਂ ਕਾਲੇ ਰੰਗ ਨੂੰ ਲੈ ਕੇ ਉਹਨਾਂ ਨੇ ਕੁਝ ਕਿਹਾ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ P R V today channel ਤੇ ਚੈਨਲ ਦਾ ਸਵਾਗਤ ਕਰਦਾ ਤੇ ਜੋ ਜਿਹੜੇ ਲੋਕ ਚੈਨਲ ਨੂੰ ਦੇਖਦੇ ਆ, ਮੈਂ ਉਹਨਾਂ ਦਾ ਵੀ ਸਵਾਗਤ ਕਰਦਾ। ਇਹ ਮੁੱਦਾ ਬਹੁਤ ਹੀ ਗੰਭੀਰ ਮੁੱਦਾ ਹੈ, ਕਿਉਂਕਿ ਇੱਕ ਕਾਂਗਰਸ ਦਾ ਵੱਡੇ ਅਹੁਦੇਦਾਰ ਬੰਦਾ, ਸੂਬਾ ਪ੍ਰਧਾਨ ਜਿਹੜਾ ਇਹੋ ਜਿਹਾ ਬਿਆਨ ਦਿੰਦਾ ਕਿ ਜਿਹੜਾ ਸਾਡਾ ਕਿਸ ਟਾਈਮ ਗ੍ਰਹਿ ਮੰਤਰੀ ਆ ਸਰਦਾਰ ਬੂਟਾ ਸਿੰਘ ਜੀ, ਉਹ ਕਾਲਾ ਸੀ, ਉਹ ਅਨਪੜ੍ਹ ਸੀ, ਉਹ ਪੱਠੇ ਪਾਉਂਦਾ ਹੈ ਕਿ ਪਰ ਉਹਨੂੰ ਪਤਾ ਨਹੀਂ ਕਿ ਉਹ ਉਸ ਟਾਈਮ 'ਤੇ ਜਦੋਂ ਰਾਜਨੀਤੀ 'ਚ ਆਏ ਹੈ, ਉਹ ਬੀ ਏ ਪਾਸ ਸੀ, ਫਿਰ ਉਹਨਾਂ ਨੇ ਰਾਜਨੀਤੀ ਦੀ ਪੜ੍ਹਾਈ ਕੀਤੀ ਅਤੇ ਰਾਜਨੀਤੀ ਆਉਣ ਤੋਂ ਬਾਅਦ ਉਹਨਾਂ ਨੇ ਪੀ ਐਚ ਡੀ ਕੀਤੀ ਅਤੇ ਪਹਿਲਾਂ ਉਹ ਜੋਬ ਵੀ ਕਰਦੇ ਸੀ। ਇਸ ਕਰਕੇ ਬਹੁਤ ਗੰਭੀਰ ਮੁੱਦਾ ਉਹਨਾਂ ਨੇ ਬੋਲਿਆ, ਜੇ ਕੋਈ ਉਹਨਾਂ ਨੇ ਬੋਲਣਾ ਚਾਹੀਦਾ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਦੇਖੋ ਐਸ ਸੀ ਦਾ ਸਮਾਜ ਹੈ, ਉਹਨੂੰ ਹਰ ਜਗ੍ਹਾ ਟੌਰਚਰ ਕੀਤਾ ਜਾਂਦਾ ਜਾਂ ਉਹਨਾਂ ਨੂੰ ਨਿੰਦਿਆ ਜਾਂਦਾ। ਇਹ ਮਾੜੀ ਗੱਲ ਹੈ ਉਹਨਾਂ ਵਾਸਤੇ, ਕਿਉਂਕਿ ਦੇਖੋ ਰੰਗ ਨਸਲ ਜਿਹੜੀ ਹੈ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ, ਉਹ ਪਰਮਾਤਮਾ ਦੇ ਹੱਥ ਦੀ ਦੇਣ।
ਤੁਹਾਨੂੰ ਕੀ ਲੱਗਦਾ ਕੀ ਕਾਰਨ ਹੋ ਸਕਦਾ ਵੀ ਇਹ ਕੋਈ ਇਲੈਕਸ਼ਨਾਂ ਦਾ ਮਸਲਾ ਹੁੰਦਾ ਜਾਂ ਕੋਈ ਹੋਰ, ਜਦੋਂ ਵੀ ਕੋਈ ਹੁੰਦਾ ਉਦੋਂ ਇੱਕ ਜਾਤ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ ਜਾਂ ਕਿਸੇ ਮਜ਼ਹਬ ਨੂੰ ਲੈ ਕੇ, ਇਹ ਆਏ ਦਿਨ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ। ਕੀ ਕਾਰਨ ਕੀ ਹੋ ਸਕਦਾ ਤੁਹਾਡੇ ਹਿਸਾਬ ਦੇ ਨਾਲ?
ਇਹ ਕਾਰਨ ਇਹ ਹੈ ਜੀ, ਦੇਖੋ ਜਿੰਨੇ ਵੱਡੇ ਲੋਕ ਹੈ ਉਹ ਗਰੀਬ ਲੋਕਾਂ ਨੂੰ ਵਰਤਦੇ ਆ, ਹਮੇਸ਼ਾ ਵਰਤਦੇ ਆਉ ਹੈ, ਉਹ ਬੰਦਿਆਂ ਨੂੰ ਇਮੋਸ਼ਨ ਕਰਦੇ ਆ। ਰਾਜਾ ਵੜਿੰਗ ਦਾ ਇਹ ਕਹਿਣਾ ਕਿ ਉਹ ਉਸ ਟਾਈਮ ਸੀ ਗਰੀਬ, ਉਹ ਸਭਾ ਦੇ ਵਿੱਚ ਭਾਸ਼ਣ ਦੇ ਰਿਹਾ ਕਿ ਉਹ ਗਰੀਬ ਸੀ, ਉਹ ਕਾਲਾ ਸੀ, ਉਹ ਗੋਰਾ ਸੀ, ਉਹ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਉਦੋਂ ਅਸੀਂ ਗਰੀਬੀ ਤਾਂ ਚੱਕਿਆ, ਪਰ ਉਹ ਪਹਿਲਾਂ ਉਹਨੂੰ ਰਾਜਾ ਵੜਿੰਗ ਨੂੰ ਇਹ ਨਹੀਂ ਪਤਾ ਸੀ ਕਿ ਉਹ ਤਾਂ ਬਹੁਤ ਹੀ ਕਾਬਲ ਬੰਦਾ ਹੈ। ਇਸ ਕਰਕੇ ਰਾਜਾ ਵੜਿੰਗ ਦੀ ਬਹੁਤ ਵੱਡੀ ਗਲਤੀ ਹੈ। ਰਾਜਾ ਵੜਿੰਗ ਤੋਂ ਰਾਜਾ ਵੜਿੰਗ 'ਤੇ I C S C act 'ਤੇ ਪਰਚਾ ਹੋ ਕੇ ਉਹਨੂੰ ਫੁੱਲ ਸਜ਼ਾ ਮਿਲਣੀ ਚਾਹੀਦੀ ਹੈ। ਤਾਂ
ਪਰਚਾ ਤਾਂ ਹੋ ਗਿਆ ਨਾ, ਉਹ ਸਰਦਾਰ ਬੂਟਾ ਸਿੰਘ ਜੀ ਦੇ ਪਰਿਵਾਰ ਵੱਲੋਂ, ਉਹਨਾਂ ਦੇ ਬੇਟੇ ਵੱਲੋਂ ਕੇਸ ਕੀਤਾ ਗਿਆ ਸੀਗਾ, ਪਰਚਾ ਦਰਜ ਹੋ ਚੁੱਕਾ ਉਹਨਾਂ ਤੇ।
ਇਸ ਕਰਕੇ ਬਹੁਤ ਵਧੀਆ ਹੋਇਆ ਅਤੇ ਨਾਲ ਹੀ ਜਿਹੜੇ ਕਾਂਗਰਸ ਪਾਰਟੀ ਹੈ ਉਹਨਾਂ ਨੂੰ ਇਸ ਇਸ ਅਹੁਦੇ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਅਤੇ ਬਰਖਾਸਤ ਕਰਕੇ ਉਹਨਾਂ ਨੂੰ ਕੋਈ ਉਸ ਜਗ੍ਹਾ 'ਤੇ ਹੋਰ ਕੋਈ ਕਾਬਲ ਬੰਦਾ ਲਾਉਣਾ ਚਾਹੀਦਾ, ਤਾਂ ਕਿ ਜਿਹੜਾ ਉਹਨਾਂ ਦਾ ਸਿਸਟਮ ਹੈ ਅੱਗੇ ਸਹੀ ਚੱਲ ਸਕੇ। ਸਿਸਟਮ ਨੂੰ ਖਰਾਬ ਕਰਨ ਵਾਸਤੇ ਇਹੋ ਜਿਹੇ ਬੰਦੇ ਲਾਉਣ ਦੀ ਜ਼ਰੂਰਤ ਨਹੀਂ। ਇਹ ਲੋਕ ਸਦੀਆਂ ਤੋਂ ਅਨਪੜ੍ਹ ਸੀ, ਅਨਪੜ੍ਹ ਹੋਣ ਕਰਕੇ ਇਹਨਾਂ ਨੂੰ ਵਰਗਲਾਇਆ ਗਿਆ। ਵਰਗਲਾਇਆ ਕਿਉਂ ਗਿਆ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਮਨੂ ਸਮ੍ਰਿਤੀ ਚੱਲਦੀ ਸੀ, ਜੋ ਕਿ ਆਹ ਕਿਤਾਬ ਹੈ।
ਇਹ ਕਿਤਾਬ ਦੇ ਮੁਤਾਬਕ ਲੋਕ ਲੋਕ ਰਾਜ ਚੱਲਦਾ ਸੀ, ਪਰ ਇਹ ਲੋਕ ਰਾਜ ਨਹੀਂ ਸੀ, ਉਹ ਮਨੂਵਾਦ ਬਾਹਮਣ ਰਾਜ ਸੀ। ਅਤੇ ਜਦੋਂ ਸੰਵਿਧਾਨ ਆ ਗਿਆ ਤੇ ਸਾਨੂੰ ਸੰਵਿਧਾਨ ਦੇ ਮੁਤਾਬਕ ਹੱਕ ਮਿਲੇ ਆ। ਜਿਹੜੇ ਹੱਕ ਮਿਲੇ ਆ ਉਹ ਸੰਵਿਧਾਨ ਦੇ ਆਰਟੀਕਲ ਵਿੱਚ ਲਿਖੇ ਆ, ਤਿੰਨ ਸੌ ਚਾਲੀ ਦਿਨ ਤੱਕ ਸਾਡੀ ਬਣਦਾ ਜੋ ਦੁਸ਼ਮਣ ਸਾਡਾ, ਅਤੇ ਇਸ ਕਰਕੇ ਸਾਨੂੰ ਸੰਵਿਧਾਨ ਦੇ ਹੱਕ ਮਿਲੇ। ਸਾਨੂੰ ਸਮਝ ਨਹੀਂ, ਸਾਨੂੰ ਇਹ ਪੜ੍ਹਾਇਆ ਨਹੀਂ ਗਿਆ, ਸਾਨੂੰ ਦੱਸਿਆ ਨਹੀਂ ਗਿਆ, ਇਸ ਕਰਕੇ ਅਸੀਂ ਸੋਚਦੇ ਹਾਂ ਸਾਨੂੰ ਕਾਂਗਰਸ ਉੱਤੇ ਚੱਕਿਆ, ਪਰ ਇਹ ਸਰਾਸਰ ਗਲਤ ਹੈ।
ਇਹ ਕਿ ਆਏ ਦਿਨ ਹਰ ਰੋਜ਼ ਕੋਈ ਨਾ ਕੋਈ ਕਿਸੇ ਬੱਚੇ ਨੂੰ ਕੁੱਟਿਆ ਜਾਂਦਾ ਜਾਤੀਵਾਦ ਨੂੰ ਲੈ ਕੇ, ਬਹੁਤ ਜ਼ਿਆਦਾ ਕਿਤੇ ਔਰਤਾਂ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ, ਕਿਤੇ ਇਹਨਾਂ ਦੀ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ ਗੀ ਤੇ ਹਰ ਰੋਜ਼ ਨਵੀਂ ਤੋਂ ਨਵੀਂ ਗੱਲ ਹੁੰਦੀ ਆ। ਖਾਸ ਕਰ ਇਹ ਜਿਹੜੇ ਰਾਜਨੀਤਿਕ ਲੋਕ ਨੇ, ਇਹ ਕੋਈ ਨਾ ਕੋਈ ਬਿਆਨ ਦਿੰਦੇ ਹੀ ਰਹਿੰਦੇ ਆ ਵਿਵਾਦਤ ਜਾਤੀ ਨੂੰ ਲੈ ਕੇ। ਇਹ ਕਿਵੇਂ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਹੈ? ਕੁਝ ਹੈ ਤਰੀਕਾ ਕੁਝ ਇਹਨਾਂ ਨੂੰ?
ਇਹਦੇ ਵਿੱਚ ਜੀ ਦੇਖੋ, ਸਭ ਤੋਂ ਵੱਡੀ ਗਲਤੀ ਰਾਜਾ ਵੜਿੰਗ ਤਾਂ ਹੈ ਹੀ ਹੈ, ਪਰ ਜਿਹੜੇ ਸਾਡੇ ਪੰਜਾਬ ਵਿਧਾਨ ਸੇ ਬੱਤੀ ਐਮ ਐਲ ਏ ਸਾਡੇ ਬੈਠੇ ਐਸ ਸੀ, ਜਾਂ ਜਿਹੜੇ ਸਾਡੇ ਐਮ ਪੀ ਲੋਕ ਸਭਾ 'ਚ ਬੈਠੇ ਆ ਇੱਕ ਸੌ ਇਕੱਤੀ, ਉਹ ਸਾਡੀ ਗੱਲ ਹੀ ਨਹੀਂ ਕਰਦੇ ਕਦੇ। ਇਸ ਕਰਕੇ ਸਾਡਾ ਕੋਈ ਮੁੱਦਾ ਉੱਠਦਾ ਨਹੀਂ, ਸਾਡਾ ਕੋਈ ਸਾਥ ਦਿੰਦਾ ਨਹੀਂ, ਸਾਡਾ ਕੋਈ ਸਾਥ ਨਹੀਂ ਦਿੰਦਾ, ਇਸ ਕਰਕੇ ਸਾਡੀ ਦੁਰਸ਼ ਦੁਰਦਸ਼ਾ ਹੁੰਦੀ ਹੈ। ਕਿਉਂਕਿ ਜਿਹੜੇ ਉਹ ਲੋਕ ਆ ਸਾਡੇ ਬੱਤੀ ਲੋਕ ਇੱਥੇ ਪੰਜਾਬ ਪੰਜਾਬ ਵਿਧਾਨ ਸਭਾ ਦੇ ਵਿੱਚ। ਅਤੇ
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਦਾ ਬਿਆਨ ਆਇਆ ਕਿ ਆਪਾਂ ਜਿਹੜਾ ਇਹਨਾਂ ਨੇ ਰਾਜਾ ਵੜਿੰਗ ਨੇ ਬਿਆਨ ਦਿੱਤਾ ਵੀ ਆਪਾਂ ਇਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ, ਤੁਹਾਡਾ ਕੀ ਕਿਵੇਂ ਲੱਗਦਾ, ਤੁਹਾਨੂੰ ਮਾਫ ਕਰ ਦੇਣਾ ਚਾਹੀਦਾ?
ਦੇਖੋ ਜੀ, ਜਿਹੜੇ S C M L A M P ਹੈ, ਮੈਂ ਉਹਦੀ ਪਹਿਲਾਂ ਵੀ ਗੱਲ ਕਰ ਚੁੱਕਿਆ, ਉਹ ਜ਼ਮੀਰ ਮਰ ਚੁੱਕੀ ਹੈ। ਉਹਨਾਂ ਨੂੰ ਤਾਂ ਆਪਣੀ ਕੁਰਸੀ ਦੇ ਨਾਲ ਹੈ, ਸਾਡੀ ਕੁਰਸੀ ਨਾ ਮੁੱਕ ਜੇ, ਸਾਡੀ ਸੀਟ ਨਾ ਟੁੱਟੇ, ਸਾਡੇ ਬੱਚੇ ਸੈੱਟ ਹੈ, ਅਸੀਂ ਕੀ ਲੈਣਾ ਲੋਕਾਂ ਤੋਂ, ਉਹਨਾਂ ਦਾ ਤਾਂ ਮਸਲਾ ਆਹ ਹੈ। ਜੇ ਉਹ ਗੱਲ ਪਹਿਲਾਂ ਬੋਲਣ ਵਿਧਾਨ ਸਭਾ ਦੇ ਐਸ ਸੀ ਐਸ ਟੀ ਬਾਰੇ ਜਾਂ ਓ ਬੀ ਸੀ ਬਾਰੇ, ਤਾਂ ਇਹ ਗੱਲ ਹੀ ਨਾ ਹੋਵੇ ਕਦੇ। ਪਰ ਚਰਨਜੀਤ ਚੰਨੀ ਨੂੰ ਖੁਦ ਕਿਸੇ ਕਾਂਗਰਸ ਆਗੂ ਨੇ ਕਿਹਾ ਸੀ ਕਿ ਜੇ ਨਸਲੀ ਘੋੜੇ ਭਜਾਏ ਜਾਂਦੇ ਤਾਂ ਅਸੀਂ ਹਾਰ ਦੇਣਾ, ਅਤੇ ਚਰਨਜੀਤ ਸਿੰਘ ਉਦੋਂ ਨਹੀਂ ਬੋਲੇ ਬੋਲੇ। ਕਿਸੇ ਕਾਂ ਕਾਂਗਰਸ ਮੰਤਰੀ ਨੇ ਇਹ ਵੀ ਕਿਹਾ ਸੀ,
ਮੁੱਖ ਮੰਤਰੀ ਬਣਨ ਤੋਂ ਬਾਅਦ ਜਦੋਂ ਚਰਨਜੀਤ ਚੰਨੀ ਜੀ ਮੁੱਖ ਮੰਤਰੀ ਬਣੇ,
ਮੁੱਖ ਮੰਤਰੀ ਮੁੱਖ ਮੰਤਰੀ ਚੰਨੀ ਜਦੋਂ ਆਪਾਂ ਇਹ ਹਾਰ ਗਏ ਤਾਂ ਬਾ ਕਿਸੇ ਕਾਂਗਰਸੀ ਲੀਡਰ ਨੇ ਕਿਹਾ ਸੀ, ਇੰਟਰਵਿਊ 'ਚ ਕਿਹਾ, ਸਾਰੇ ਲੋਕ ਜਾਣਦੇ ਆ ਕਿ ਅਸੀਂ ਅਸਲੀ ਘੋੜੇ ਡਬਰੀ, ਉਹਨੇ ਡਬਰੀ ਕਿਹਾ ਸੀ, ਮੈਂ ਅਸਲੀ ਕਹਿੰਦਾ ਕਿ ਅਸਲੀ ਘੋੜੇ ਨਹੀਂ ਭਜਾਏ ਸੀ, ਅਸੀਂ ਹਾਰ ਗਏ। ਫਿਰ ਚਰਨਜੀਤ ਚੰਨੀ ਦੇ ਹਾਰਨ ਤੋਂ ਬਾਅਦ ਹੀ ਕਿਸੇ ਮੰਤਰੀ ਨੇ, ਕਾਂਗਰਸ ਮੰਤਰੀ ਨੇ ਵੀ ਕਿਹਾ ਸੀ ਕਿ ਪੈਰ ਜੁੱਤੀ ਸਿਰ 'ਤੇ ਭਾਰੀਆਂ। ਇਹਨੇ ਆਪਣੇ ਜਿਹੜੇ ਸਾਡੇ ਐਸ ਸੀ ਮੈਂਬਰ ਬਣਦੇ ਆ, ਐਮ ਪੀ ਬਣਦੇ ਆ, ਐਮ ਏ ਬਣਦੇ ਆ, ਜੇ ਰਿਜ਼ਰਵ ਸੀਟ ਨਾ ਹੁੰਦੀ ਤਾਂ ਐਮ ਪੀ ਬਣਨੇ ਨੂੰ ਪੁੱਛਣਾ ਕਿ ਨਹੀਂ ਸੀ। ਇਸ ਕਰਕੇ ਇਹ ਇਹਨਾਂ ਦੀ ਸੀਰੀ ਹੈ, ਇਹਨਾਂ ਇਹ ਇਹਨਾਂ ਦੀ ਬੋਲੀ ਬੋਲਦੇ ਆ, ਇਹਨਾਂ ਨੂੰ ਕੌਮ ਦੇ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ। ਇਹ ਤਾਂ ਹੀ ਕਹਿੰਦੇ ਵੀ ਇਹਨਾਂ ਨੂੰ ਮਾਫ ਕਰ ਦਿੱਤਾ ਜਾਵੇ ਤਾਂ ਕਿ ਇਹਨਾਂ ਦੀ ਆਪਦੀ ਜਿਹੜੀ ਕੁਰਸੀ ਬਚੀ ਰਹੇ, ਇਹਨਾਂ ਦੀ ਆਪਦੀ ਜਿਹੜੀ ਉਹ ਟੌਰ ਬਚੀ ਰਹੇ, ਇਹਨਾਂ ਨੂੰ ਸਮਾਜ ਨਾਲ ਕੋਈ ਮਤਲਬ ਨਹੀਂ। ਇਹ ਸਮਾਜ ਨੂੰ ਤਾਂ ਡੁੱਬਣਾ ਹੀ ਚਾਹੁੰਦੇ ਆ ਅਤੇ ਸਮਾਜ ਇਹਨਾਂ ਦੇ ਕੋਲ ਡੁੱਬਿਆ। ਸਾਡੇ ਤੋਂ ਇਹ ਪੜ੍ਹਾਈ ਦੂਰ ਕਿਉਂ ਕਰ ਰਹੇ ਆ? ਇਹਨਾਂ ਨੇ ਅੱਠਵੀਂ ਤੱਕ ਜਿਹੜੀ ਪੜ੍ਹਾਈ ਦੂਰ ਕੀਤੀ ਹੈ, ਪਾਸ ਕਰਨ ਦਾ ਜਿਹੜਾ ਮੁੱਦਾ ਬਣਾਇਆ, ਉਹਦਾ ਮਸਲਾ ਹੀ ਇਹ ਹੈ ਕਿ ਅਸੀਂ ਪੜ੍ਹੀਏ ਨਾ, ਸਾਡੇ ਜਿਹੜੇ ਬੱਚੇ ਖਾਲੀ ਡੱਬੇ ਪੈਦਾ ਹੋਣ, ਸਾਨੂੰ ਸਮਝ ਨਾ ਆਵੇ। ਜੇ ਅਸੀਂ ਸਮਝ ਗਏ, ਪੜ੍ਹ ਗਏ, ਤਾਂ ਅਸੀਂ ਬੋਲਾਂਗੇ, ਸਵਾਲ ਪੁੱਛਾਂਗੇ। ਇਹ ਹੈ ਕਿ ਉਹ ਆਪਣੇ ਸਿਸਟਮ ਦੇ ਵਿੱਚ ਦੇ ਨਾਲ ਲਿਆ ਕੇ ਸਾਨੂੰ ਡੋਬਣਾ ਚਾਹੁੰਦੇ ਆ, ਜਿਹੜੇ ਕਿ ਅਸੀਂ ਡੁੱਬ ਰਹੇ ਹਾਂ। ਸਾਡੇ 'ਤੇ ਕਾਸ਼ੀ ਰਾਮ ਜੀ ਨੇ ਕਿਹਾ ਸੀ ਵੀ ਸਮਾਂ ਆਊਗਾ, ਤੁਹਾਡੇ 'ਤੇ ਇੱਕ ਅੱਤਿਆਚਾਰ ਹੋਊ, ਤੁਹਾਡੇ ਕੁੱਟ ਪਊਗੀ, ਤੁਹਾਡੇ ਬਲਾਤਕਾਰ ਹੋਊਗੀ, ਤੁਹਾਡੇ ਉੱਤੇ ਹੋਊਗੀ ਤੇ ਇਕੱਠ ਹੋਊਗਾ, ਤੁਹਾ ਤੁਹਾਨੂੰ ਸਜ਼ਾ ਮਿਲੂਗੀ। ਇਹ ਕਾਂਸ਼ੀ ਰਾਮ ਜੀ ਦੇ ਸਾਹਿਬ ਦਾ ਪਹਿਲਾਂ ਦਾ ਸਿਸਟਮ ਹੈ। ਇਸ ਕਰਕੇ ਮੈਂ ਤਾਂ ਅਪੀਲ ਕਰਦਾ ਕਿ ਦੇਖੋ, ਬਾਕੀ ਪਾਰਟੀ ਛੱਡ ਕੇ ਮੈਂ ਇੱਕ ਹੋਰ ਗੱਲ ਕਰਾਂ, ਭਗਵੰਤ ਮਾਨ ਸਾਹਿਬ ਸਰਕਾਰ ਦੇ ਵਿੱਚ ਵੀ ਇੱਕ ਮੁੱਦਾ ਆਇਆ ਸੀ। ਮੁੱਦਾ ਇਹ ਆਇਆ ਸੀ, ਜਦੋਂ ਇਹਨਾਂ ਨੇ ਇੱਕ ਲਾਅ ਅਫਸਰ ਰੱਖਣੇ ਸੀ ਤੇ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਬਿਆਨ ਉਹ ਦਿੱਤਾ ਸੀ, ਕੀ ਆਂਦੇ ਆਹ ਐਫੀਡੇਵਿਟ, ਕਿ ਇਹਨਾਂ ਨੂੰ ਅਕਲ ਘੱਟ ਹੁੰਦੀ ਹੈ, ਤੇ ਜਿਹੜਾ ਕਿ ਬਾਅਦ 'ਚ ਇਹਨੇ ਵਾਪਸ ਲਿਆ। ਤੇ ਇਹ ਤਾਂ ਸਾਰੇ ਸਰਕਾਰਾਂ ਦੇ ਵਿੱਚ ਜਾਂ ਮਜ਼੍ਹਬੀ ਸਿੱਖਾਂ, ਐਸਸੀ ਲੋਕਾਂ ਨੂੰ, ਇਹਨਾਂ ਨੇ ਐਸਸੀ ਲੋਕਾਂ ਨੂੰ ਕਿਹਾ ਅਕਲ ਘੱਟ ਹੁੰਦੀ ਹੈ।
ਕਿਹਨਾਂ ਨੂੰ ਅਕਲ ਘੱਟ ਹੁੰਦੀ ਹੈ?
ਇਸ ਕਰਕੇ ਇਹਨਾਂ ਨੇ ਉਦੋਂ ਇਹਨਾਂ ਇਹਨਾਂ ਲਿਖਤੀ ਰੂਪ ਦਿੱਤਾ ਸੀ।
ਸਪਸ਼ਟ ਤੌਰ ਤੇ ਕਿਹਾ ਸੀ? ਅੱਛਾ, ਲਿਖਤੀ ਰੂਪ
ਲਿਖਤੀ ਰੂਪ ਤਾਂ ਸੁਪਰੀਮ ਕੋਰਟ 'ਚ ਇਹਨਾਂ ਨੇ ਬਗੈਰ ਦਿੱਤਾ ਹੈ
ਵੀ ਇਹਨਾਂ ਨੂੰ ਨਾ ਰੱਖਿਆ ਜਾਵੇ ਕਿਸੇ ਅਹੁਦੇ ਤੇ।
ਹਾਂ, ਇਹਨਾਂ ਇਹਨਾਂ ਨੇ ਉਦੋਂ ਲਾਅ ਅਫਸਰ ਦੇ ਵਿੱਚ।
ਪਰ ਅਹੁਦਿਆਂ ਤੇ ਤਾਂ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਮਜ਼੍ਹਬੀ ਸਿੱਖ ਬੈਠੇ,
ਜੇ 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 ਉਦੋਂ ਪਹਿਲਾਂ ਹੈਗੇ ਸੀ, ਹੁਣ ਵੀ ਹੈਗੇ ਆ, ਪਰ ਉਹ ਜੇ ਜਿਹੜੀ ਗੱਲ ਹੋਈ ਸੀ ਉਹ ਸਹੀ। ਇਹਨਾਂ ਨੇ ਉਦੋਂ ਐਫੀ ਇਹਨਾਂ ਨੇ ਬਿਆਨ ਲਿਖਿਆ ਸੀ, ਇਹਦੇ ਅਟਾਰਨੀ ਅਫਸਰ ਨੇ, ਵੀ ਇਹਨਾਂ ਨੂੰ ਅਕਲ ਘੱਟ ਹੁੰਦੀ, ਇਸ ਕਰਕੇ ਅਸੀਂ ਇਹ ਨਹੀਂ ਰੱਖ ਸਕਦੇ ਨੂੰ। ਫਿਰ ਜਦੋਂ ਬਹੁਜਨ ਸਮਾਜ ਅੰਦੋਲਨ ਕੀਤੇ ਤੇ ਇਹਨਾਂ ਨੂੰ ਮੁੱਦਾ ਵਾਪਸ ਲੈਣਾ ਪਿਆ। ਇਹ ਹਰ ਸਰਕਾਰ ਹਰ ਹੀ ਕਰਦੀ ਹੈ, ਕਿਉਂਕਿ ਜਿਹੜੀ ਸਰਕਾਰ ਹੈ ਉਹ ਜਿਹੜੇ, ਮੈਂ ਸਾਰੇ ਜੱਟਾਂ ਨੂੰ ਮਾੜਾ ਨਹੀਂ ਕਹਿੰਦਾ, ਇਹ ਜਿਹੜਾ ਜੱਟਵਾਦ ਹੈ ਕੁਛ ਬੰਦੇ ਪਾਉਂਦੇ ਆ, ਜੇ ਜੱਟਵਾਦ ਹਾਂ ਕੁਛ ਕੁ ਲੋਕ ਹੁੰਦੇ ਆ, ਕੋਈ ਕੋਈ ਧਰਮ ਮਾੜਾ ਨਹੀਂ ਹੁੰਦਾ, ਕੋਈ ਬੰਦੇ ਮਾੜੇ ਨਹੀਂ ਹੁੰਦੇ, ਕੁਛ ਜਿਹੜੇ ਘੜੰਮ ਚੌਧਰੀ ਹੁੰਦੇ, ਜਾਂ ਸਰਕਾਰਾਂ ਵਾਲੇ ਬੰਦੇ ਘੜੰਮ ਚੌਧਰੀ ਹੁੰਦੇ ਆ, ਤੇ ਇਸ ਕਰਕੇ ਉਹ ਕੋਈ ਨਾ ਕੋਈ ਰੋਟੀ ਸੇਕਣ ਵਾਸਤੇ, ਆਪਣੀ ਮਤਲਬ ਕੰਮ ਚਲਾਉਣ ਵਾਸਤੇ ਇਹੋ ਜਿਹਾ ਬਿਆਨ ਦਿੰਦੇ।
ਕੁਛ ਕੁ ਲੋਕ ਹੀ ਹੁੰਦੇ ਵਿੱਚ। ਤੁਹਾਡੇ ਕਹਿਣ ਦਾ ਮਤਲਬ ਵੀ ਜੋ ਰਾਜਾ ਵੜਿੰਗ ਨੇ ਬਿਆਨ ਦਿੱਤਾ ਉਹ ਜਾਣ ਬੁੱਝ ਕੇ ਦਿੱਤਾ ਗਿਆ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ।
ਜਾਣ ਜਾਣ ਦਿੱਤਾ ਗਿਆ ਹਾਈਲਾਈਟ ਕਰਨ ਵਾਸਤੇ। ਇਹ ਹਾਈਲਾਈਟ ਦਾ ਤਰੀਕਾ ਵੀ ਹੁੰਦਾ ਇੱਕ, ਕਿ ਉਹ ਹਾਈਲਾਈਟ ਤਰੀਕਾ ਹੋ ਜਾਂਦਾ ਅਤੇ ਉਹ ਆਪਣੀ ਗਾਂਹ ਦੀ ਗਾਂਹ ਉਹਦੇ ਸਿਸਟਮ ਬਣਦੇ ਜਾਂਦੇ ਤੁਸੀਂ ਜਾਣ।
ਹੁਣ ਜਿਵੇਂ ਦੱਸਿਆ ਜਾ ਰਿਹਾ ਵੀ ਉਹਨਾਂ ਤੇ ਪਰਚਾ ਹੋ ਗਿਆ ਰਾਜਾ ਵੜਿੰਗ ਤੇ, ਤੇ ਇਸ ਤੋਂ ਬਾਅਦ ਹੁਣ ਕੀ ਕਾਰਵਾਈ ਹੋਊਗੀ?
ਹੂੰ
ਵੀ ਉਹ ਪ੍ਰਧਾਨ ਦੇ ਅਹੁਦੇ ਤੋਂ ਲਾਹਿਆ ਜਾਊਗਾ?
ਦੇਖੋ ਜੀ, ਜਦੋਂ ਉਹਤੇ ਐਸ ਸੀ ਐਸ ਟੀ ਦੇ ਮੁਤਾਬਕ ਪਰਚਾ ਹੋਇਆ, ਉਹਨੂੰ ਤਾਂ ਹੁਣ ਗ੍ਰਿਫਤਾਰ ਕਰ ਲੈਣਾ ਚਾਹੀਦਾ ਪੁਲਿਸ ਨੂੰ, ਕਿਉਂਕਿ ਐਸ ਸੀ ਐਸ ਟੀ ਦਾ ਜਿਹੜਾ ਜਿਹੜਾ
ਜੇਲ੍ਹ ਵੀ ਹੋਣੀ ਪੱਕੀ ਆ। ਤੁਸੀਂ ਤਾਂ ਕਿਤਾਬਾਂ ਬਹੁਤ ਜ਼ਿਆਦਾ ਪੜ੍ਹੀਆਂ, ਸਾਰਾ ਸੰਵਿਧਾਨ ਪੜ੍ਹਿਆ ਬਾਬਾ ਅੰਬੇਦਕਰ ਜੀ ਦਾ।
ਜਿਹੜਾ ਜਿਹੜਾ ਐਸ ਸੀ ਐਸ ਟੀ ਉਹਦੇ ਮੁਤਾਬਕ ਤਾਂ ਤੁਰੰਤ ਗ੍ਰਿਫਤਾਰੀ ਗ੍ਰਿਫਤਾਰੀ ਹੈ। ਇਹ ਜਿਹੜੇ ਰਾਜਨੀਤਿਕ ਲੋਕ ਹੁੰਦੇ, ਇਹਨਾਂ ਦਾ ਥੋੜ੍ਹੀ ਅਪਰੋਚ ਥੋੜ੍ਹੀ ਪੁਲਿਸ ਨੂੰ ਵੀ ਪਰੇਸ਼ਾਨੀ ਹੁੰਦੀ ਹੈ ਅਤੇ ਕਰਨਗੇ ਪੁਲਿਸ। ਮੈਂ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਉਹ ਥੋੜ੍ਹੀ ਜਿਹੀ ਹਾਂ ਕਾਰਵਾਈ ਕੀਤੀ ਜਾਊਗੀ ਅਤੇ ਇਹਦੇ ਜ਼ਮਾਨਤ ਵੀ ਨਹੀਂ ਹੋਣੀ ਉਸ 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 ਮੁਤਾਬਕ ਫਿਰ ਸਜ਼ਾ ਹੋਣੀ।
ਹਾਂ, ਪੁਲਿਸ ਵੱਲੋਂ ਤਾਂ ਕਾਰਵਾਈ ਕੀਤੀ ਜਾਵੇ। ਇਹ ਹੁਣ ਬਿਆਨ ਤਾਂ ਇਹਨਾਂ ਨੇ ਦੇਤਾ ਇੱਕ ਵਾਰੀ, ਇਹਦਾ ਜਿਹੜਾ ਖਾਮਿਆਜਾ ਭੁਗਤਣਾ ਇਕੱਲੇ ਰਾਜਾ ਵੜਿੰਗ ਨੂੰ ਕਿ ਪਾ ਪੂਰੀ ਪਾਰਟੀ ਨੂੰ ਵੀ ਭੁਗਤਣਾ ਪੈ ਸਕਦਾ?
ਹੂੰ ਹੂੰ ਦੇਖੋ ਜੀ ਧਾਲੀਵਾਲ ਸਾਹਿਬ, ਇਹ ਹੈ ਜੀ, ਜੇ ਤਾਂ ਐਸਸੀ ਲੋਕਾਂ ਦੇ ਦਿਮਾਗ 'ਚ ਗੱਲ ਆ ਗਈ ਕਿ ਸਾਨੂੰ ਇਹ ਜਲੀਲ ਕਰਦੇ ਆ, ਸਾਨੂੰ ਇਹ ਟੌਰਚਰ ਕਰਦੇ ਮੈਂਟਲ ਤੌਰ 'ਤੇ, ਜਾਂ ਸਾਨੂੰ ਇਹ ਪਰੇਸ਼ਾਨ ਕਰਦੇ ਆ, ਤਾਂ ਫਿਰ ਤਾਂ ਸਾਰੀ ਕਾਂਗਰਸ ਨੂੰ ਹੀ ਖਮਿਆਜਾ ਪਹੁੰਚਦਾ, ਭੁਗਤਣਾ ਪਊ ਬਹੁਤ ਵੱਡਾ। ਮੈਂ ਐਸਸੀ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਖੋ, ਕਾਂਗਰਸ ਵੀ ਵੇਖ ਲਈ ਸੱਤਰ ਸਾਲ ਤੋਂ, ਤੁਸੀਂ ਅਕਾਲੀ ਦਲ ਵੀ ਵੇਖ ਲਏ, ਤੁਸੀਂ ਆਮ ਆਦਮੀ ਪਾਰਟੀ ਵੀ ਵੇਖ ਲਈ, ਅਤੇ ਮੈਂ ਬੇਨਤੀ ਕਰਦਾ ਆਪਣੇ ਬੰਦੇ ਬਣਾਓ। ਠੀਕ ਹੈ, ਮੈਂ ਵੀ ਆਨਾ ਖਾਣਗੇ, ਖਾਂਦੇ ਸਾਰੇ ਹੀ ਹੈ ਜੀ, ਮੈਂ ਮੈਂ ਮੰਨ ਕੇ ਚੱਲਦਾ ਇਸ ਨੂੰ, ਪਰ ਪਰ ਉਹ ਆਪਦੇ ਤਾਂ ਹੋਣਗੇ।
ਖਾਣ ਵੀ ਕੁਝ, ਬਣਾਉਣ ਵੀ, ਕਿਸੇ ਨੂੰ ਪਰੇਸ਼ਾਨ ਤਾਂ ਨਾ ਕਰਨ, ਹਨਾ?
ਹਾਂ ਹਾਂ ਹੂੰ ਹਾਂਜੀ ਹਾਂਜੀ। ਦੇਖੋ ਜੀ, ਤੁਸੀਂ ਹੁਣ ਲੋਕਾਂ ਨੇ ਯੂਪੀ 'ਚ ਤਿੰਨ ਤਿੰਨ ਵਾਰੀ ਮਾਇਆ ਸਰਕਾਰ ਰਹੀ ਹੈ, ਚਾਰ ਵਾਰੀ, ਉਹਨੇ ਕਿੰਨਾ ਕੁਛ ਬਣਾਇਆ, ਮੈਂ ਤੁਹਾਨੂੰ ਉਹਦੇ ਬਾਰੇ ਦੱਸਣਾ ਚਾਹੁੰਦਾ। ਇੱਕ ਮਿੰਟ। ਜਦੋਂ ਭੈਣ ਮਾਇਆ ਮਾਇਆ ਕੁਮਾਰੀ ਮਾਇਆਵਤੀ ਦੀ ਸਰਕਾਰ ਬਣੀ ਯੂਪੀ 'ਚ, ਉਹਨਾਂ ਨੇ ਛੇ ਵਿਸ਼ਵ ਪੱਧਰ ਯੂਨੀਵਰਸਿਟੀ ਬਣਾਈ ਯੂਪੀ 'ਚ, ਛੇ ਵਿਸ਼ਵ ਪੱਧਰ ਦੀਆਂ। ਉਹ ਤੋਂ ਬਾਅਦ ਗਿਆਰਾਂ ਮੈਡੀਕਲ ਕਾਲਜ ਬਣਾਏ, ਉਹ ਤੋਂ ਬਾਅਦ ਛੇ ਇੰਜੀਨੀਅਰਿੰਗ ਕਾਲਜ ਬਣਾਏ, ਇੱਕ ਸੌ ਚਾਰ ਡਿਗਰੀ ਕਾਲਜ ਬਣਾਇਆ, ਚੌਵੀ ਪੋਲੀਟੈਕਨਿਕ ਕਾਲਜ ਬਣਾਇਆ, ਉਹ ਤੋਂ ਬਾਅਦ ਇੰਟਰ ਕਾਲਜ ਬਣਾਏ ਉਹਨਾਂ ਨੇ ਛੇ ਇੱਕ ਸੌ, ਉਹ ਤੋਂ ਬਾਅਦ I T ਬਣਾਇਆ ਉਹਨਾਂ ਨੇ, ਉਹ ਤੋਂ ਬਾਅਦ ਹਾਈ ਸਕੂਲ ਬਣਾਇਆ, ਉਹ ਤੋਂ ਪ੍ਰਾਇਮਰੀ ਸਕੂਲ ਬਣਾਇਆ। ਉਹਨਾਂ ਨੇ ਉੱਥੇ ਸੱਠ ਸੱਠ ਹਜ਼ਾਰ ਏਕੜ ਜ਼ਮੀਨ ਵੰਡੀ ਹੈ, ਜਿਹੜੀ ਕਿ ਰਿਕਾਰਡ ਹੈ, ਅਤੇ ਉੱਥੋਂ ਦੇ ਲੋਕਾਂ ਦਾ ਜੀਵਨ ਪੱਧਰ ਥੋੜ੍ਹਾ ਉੱਚਾ ਹੋਇਆ ਹੈ। ਪਰ ਲੋਕਾਂ ਨੂੰ ਇਹ ਗਲਤ ਦੱਸਿਆ ਜਾ ਰਿਹਾ, ਉਹਨੇ ਹਾਥੀ ਬਣਾ ਤੇ, ਉਹਨੇ ਬਣਾ ਤੇ, ਆਹ ਬਣਾ ਤਾ, ਉਹ ਗਲਤ ਦੱਸਿਆ ਜਾ ਰਿਹਾ, ਆਹ ਚੀਜ਼ ਦੱਸੀ ਨਹੀਂ ਜਾ ਰਹੀ। ਇਹ ਗੋਦੀ ਮੀਡੀਆ ਦਾ ਕੰਮ ਹੈ। ਇਸ ਕਰਕੇ ਮੈਂ ਤਾਂ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਆਪਣੇ ਬੰਦੇ ਨੂੰ ਵੋਟ ਪਾਓ, ਆਪਣੀ ਸਰਕਾਰ ਬਣਾਓ, ਜੋ ਕਿ ਜਿੰਨਾ ਚਿਰ ਜਿਹਦੀ ਜਿਹਦੀ ਸੱਤਾ ਹੁੰਦੀ ਹੈ ਜਾਂ ਜਿਹਦੇ ਹੱਥ ਰਾਜ ਭਾਟ ਹੁੰਦਾ ਉਹਦੀਆਂ।
ਇਹ ਤਾਂ ਪੋਲੀਟੀਕਲ ਲੋਕ ਨੇ, ਇਹਨਾਂ 'ਚ ਤਾਂ ਚਲੋ ਹੋ ਗਿਆ ਮਾਨਸਿਕਤਾ, ਪਤਾ ਲੱਗ ਗਿਆ ਆਪਾਂ ਨੂੰ ਵੀ ਕਿੰਨੀ ਕੁ ਆਪਣੇ ਹਨਾ ਜਾਤਾਂ ਪਾਤਾਂ ਦੇ ਪ੍ਰਤੀ ਇਹਨਾਂ ਦੇ ਵਿੱਚ ਜੋ ਚੱਲਦਾ ਪਿਆ। ਕਿ ਇਹੀ ਜਿਹੜਾ ਹੈਗਾ ਵੀ ਇਹ ਪਿੰਡਾਂ ਵਿੱਚ ਵੀ ਕੋਈ ਪ੍ਰੋਬਲਮ ਆ ਰਹੀ ਹੈ ਇਹਦੀ, ਭਾਈਚਾਰਕ ਸਾਂਝ ਬਣੀ ਹੋਈ ਹੈ ਜਾਂ ਵਿਤਕਰੇ ਹੋ ਰਹੇ ਆ ਕੋਈ?
ਦੇਖੋ ਜੀ, ਅਸੀਂ ਪਿੰਡਾਂ 'ਚ ਵਿਚਰਦੇ ਹਾਂ, ਅਸੀਂ ਸਾਰੇ ਸਾਂਝੇ ਕੰਮਾਂ 'ਚ ਨਾਲ ਹੁੰਦੇ ਹਾਂ, ਨਾਲ ਹੁੰਦੇ ਹਾਂ, ਸਾਰੇ ਇਕੱਠੇ ਹੀ ਹੁੰਦੇ ਹਾਂ। ਪਿੰਡਾਂ 'ਚ ਐਡੀ ਕੋਈ ਖਾਸ ਗੱਲ ਨਹੀਂ, ਮਾੜਾ ਮੋਟਾ ਕਦੇ ਹੋਊ ਵੱਖਰੀ ਗੱਲ ਕਿਸੇ ਪਿੰਡ 'ਚ, ਹੋਰ ਐਡੀ ਵੱਡੀ ਕੋਈ ਗੱਲ ਨਹੀਂ। ਪਿੰਡਾਂ 'ਚ ਬਹੁਤ ਵਧੀਆ ਭਾਈਚਾਰਾ ਹੈ। ਅਸੀਂ ਵਿਆਹ ਸ਼ਾਦੀ ਵੀ ਇਕੱਠੇ ਹੁੰਦੇ ਹਾਂ, ਅਸੀਂ ਮਰਨੇ ਭਰਨੇ 'ਤੇ ਵੀ ਇਕੱਠੇ ਹੁੰਦੇ ਹਾਂ। ਇਸ ਕਰਕੇ ਪਿੰਡਾਂ ਦੇ ਵਿੱਚ ਕੋਈ ਇਹਦੀ ਸਮੱਸਿਆ ਕੋਈ ਨਹੀਂ। ਇਹ ਤਾਂ ਜਿਹੜੇ ਰਾਜਨੀਤਿਕ ਲੋਕ ਆ, ਇਹਨਾਂ ਦਾ ਮਤਲਬ ਹੈ ਕਿ ਰਾਜ ਕਰਨ, ਪਾੜ ਕੇ ਸਾਨੂੰ ਰਾਜ ਕਰਨਾ, ਅਤੇ ਇਸ ਕਰਕੇ ਇਹ ਆਪਣੀ ਰੋਟੀਆਂ ਸੇਕਣ ਦੇ ਮਾਰੇ ਬਹੁਤ ਪੁੱਠੇ ਸਿੱਧੇ ਬਿਆਨ ਦਿੰਦੇ ਆ। ਇਸ ਕਰਕੇ ਇਹਨਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ। ਅਤੇ ਮੈਂ ਦੁਬਾਰਾ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਐਸਸੀ ਲੋਕ ਹੈ, ਇਹਨਾਂ ਤੋਂ ਚੀਜ਼ਾਂ ਸਮਝੋ, ਸਮਝ ਕੇ ਤੁਸੀਂ ਪੜ੍ਹਾਈ ਕਰੋ, ਪੜ੍ਹਾਈ ਪਰ ਕਰਕੇ ਆਪਣਾ ਇਤਿਹਾਸ ਪੜ੍ਹੋ, ਇਤਿਹਾਸ ਪੜ੍ਹ ਕੇ ਤੁਸੀਂ ਆਪਣੇ ਚੰਗੀ ਚੀਜ਼ਾਂ ਸਿੱਖੋ ਅਤੇ ਆਪਣੇ ਬੱਚਿਆਂ ਨੂੰ ਪੜ੍ਹਾਓ ਅਤੇ ਤੁਸੀਂ ਬਹੁਜਨ ਸਮਾਜ ਨੂੰ ਵੋਟਾਂ ਪਾਓ ਤਾਂ ਕਿ ਤੁਹਾਡਾ ਭਲ ਭਲਾ ਕਰ ਸਕੇ। ਮੈਂ ਦੇਖੋ ਪਹਿਲਾਂ ਦੱਸ ਚੁੱਕਿਆ ਮਾਇਆਵਤੀ ਦੀ ਸਰਕਾਰ ਬਣਨ 'ਤੇ ਉਹਨਾਂ ਨੂੰ ਕੀ ਕੀ ਮਿਲਿਆ, ਕੀ ਕੀ ਨਹੀਂ ਮਿਲਿਆ, ਇਹ ਤੁਸੀਂ ਵੀਡੀਓ ਦੁਬਾਰਾ ਵੀ ਸੁਣ ਲਿਓ। ਅਤੇ ਇਸ ਕਰਕੇ ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਦਾ, ਬਾਕੀ ਰਾਜ ਸਾਹਿਬ ਜੀ ਹੋਰ ਸਵਾਲ ਦਾ ਜਵਾਬ ਦੇਵਾਂਗੇ।
ਕੀ ਇਹੋ ਜਿਹਾ ਕੀਤਾ ਜਾਵੇ ਜਿਹਦੇ ਕਰਕੇ ਵੀ ਇਹ ਅ, ਮਸਲੇ, ਇਹ ਸਿਚੁਏਸ਼ਨ ਹੀ ਨਾ ਕ੍ਰੀਏਟ ਹੋਵੇ? ਵੀ ਕੀ ਕਰਨਾ ਚਾਹੀਦਾ ਨੌਜਵਾਨ ਪੀੜ੍ਹੀ ਨੂੰ?
ਦੇਖੋ ਜੀ, ਜਿਹੜੀ ਸਾਡੀ ਐਸਸੀ ਪੀੜ੍ਹੀ ਹੈ, ਚਾਹੇ ਮਜ਼੍ਹਬੀ ਸਿੱਖ ਹੈ, ਰਮਦਾਸੀ ਹੈ, ਜੋ ਵੀ ਹੈ, ਉਹਨਾਂ ਨੂੰ ਨਾ ਦੇਖੋ ਪੜ੍ਹਾਈ 'ਤੇ ਪੂਰਾ ਫੋਕਸ ਕਰਨਾ ਚਾਹੀਦਾ। ਜੇ ਪੜ੍ਹੋਗੇ ਤਾਂ ਹੀ ਤੁਹਾਨੂੰ ਨੌਲੇਜ ਆਊਗੀ, ਤਾਂ ਹੀ ਤੁਹਾ ਤੁਸੀਂ ਇਹਨਾਂ ਚੀਜ਼ਾਂ ਦੇ ਵਿਰੁੱਧ ਲੜ ਸਕਦੇ ਆ। ਜੇ ਤੁਹਾਨੂੰ ਪੜ੍ਹੋਗੇ ਨਹੀਂ, ਤੁਹਾਨੂੰ ਪਤਾ ਕੁਛ ਨਹੀਂ ਹੋਣਾ। ਤੁਸੀਂ ਜਿਹੜੀ ਚੀਜ਼ ਬੋਲਤੀ ਉਹਨੂੰ ਸੱਚ ਮੰਨ ਲੈਣਾ। ਇਸ ਕਰਕੇ ਸੱਚ ਮੰਨਣ ਦੇ ਕਰਕੇ ਹੀ ਫਿਰ ਤੁਹਾਡਾ ਨੁਕਸਾਨ ਹੋਣਾ। ਇਸ ਕਰਕੇ ਪਹਿਲਾਂ ਆਪਣੀ ਚੰਗੀ ਪੜ੍ਹਾਈ ਪੜ੍ਹੋ, ਰੋਟੀ ਅੱਧੀ ਖਾ ਲਓ, ਬਾਬਾ ਸਾਹਿਬ ਕਹਿੰਦੇ ਹੁੰਦੇ, ਅਤੇ ਤੁਸੀਂ ਬੱਚਿਆਂ ਨੂੰ ਪੜ੍ਹਾਓ। ਕਹਿੰਦੇ ਬਾਬਾ ਸਾਹਿਬ ਕਹਿੰਦੇ ਹੁੰਦੇ ਸੀ, ਪੜ੍ਹਾਈ ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਊਗਾ ਉਹ ਦਹਾੜੂਗਾ। ਉਹਨਾਂ ਦਾ ਸਲੋਗਨ ਹੈ, ਪੜ੍ਹੋ, ਜੁੜੋ ਅਤੇ ਸੰਘਰਸ਼ ਕਰੋ। ਇਹ ਤਿੰਨ ਚੀਜ਼ਾਂ ਉਹਨਾਂ ਨੇ ਦੱਸੀਆਂ ਆਪਾਂ ਨੂੰ, ਪੜ੍ਹਨਾ, ਫਿਰ ਆਪਾਂ ਜੁੜਨਾ, ਇਕੱਠੇ ਹੋਣਾ, ਫਿਰ ਆਪਾਂ ਐਜੀਟੇਸ਼ਨ ਕਰਨੀ, ਮਤਲਬ ਕਿ ਅਸੀਂ ਸੰਘਰਸ਼ ਕਰਨਾ, ਅਤੇ ਜਿਹੜਾ ਕਿ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਇਸੇ ਚੀਜ਼ ਚੋਂ ਨਿਕਲ ਕੇ ਨਿਕ ਨਿਕਲਾਂਗੇ ਤਾਂ ਤਾਂ ਸਾਡਾ ਅੱਗੇ ਰਾਜ ਆਉਣਾ। ਜੇ ਰਾਜ ਆਊਗਾ ਤਾਂ ਹੀ ਸੁਰੱਖਿਅਤ ਰਹਿਣਾ ਹੀ ਨਹੀਂ ਤੁਹਾਡੇ ਐਂ ਆਪਾਂ ਨੂੰ ਇਹਨਾਂ ਟੌਰਚ ਕਰਦੇ ਰਹਿਣਾ ਕਰਦੇ ਰਹਿਣਾ ਅਤੇ ਆਪਾਂ ਇਕੱਠੇ ਹੁੰਦੇ ਰਹਾਂਗੇ, ਮੰਗ ਪੱਤਰ ਦਿੰਦੇ ਰਹਾਂਗੇ, ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਅਤੇ ਇਸ ਕਰਕੇ ਮੇਰੀ ਬੇਨਤੀ ਹੈ, ਬਾਰ ਬਾਰ ਬੇਨਤੀ ਕਰਦਾ ਮੈਂ ਕਿ ਪੜ੍ਹੋ, ਆਪਣੇ ਬੱਚਿਆਂ ਨੂੰ ਪੜ੍ਹਾਓ। ਮੈਂ ਇੱਥੇ ਵੇਖਦਾ ਐਸੀ ਬੱਚੇ ਆ ਗੁੱਡੀਆਂ ਮਗਰ ਭੱਜੇ ਫਿਰਦੇ ਆ, ਮੈਨੂੰ ਬਹੁਤ ਗੁੱਸਾ, ਬਹੁਤ ਮਤਲਬ ਉਹ ਆਉਂਦਾ, ਇਹ ਐਸ ਗੁੱਡਿਆਂ ਮਗਰ ਭੱਜ ਲਏ, ਇੱਧਰ ਤੁਰ ਗਏ, ਉੱਧਰ ਤੁਰ ਗਏ, ਪਰ ਉਹ ਪੜ੍ਹਦੇ ਨਹੀਂ। ਮੈਨੂੰ ਬਹੁਤ ਗੁੱਸਾ ਆਉਂਦਾ, ਮੈਂ ਕਿ ਟੋਕਦਾ ਵੀ ਹਾਂ, ਪਰ ਉਸ ਕੋ ਆਖੇ ਨਹੀਂ ਲੱਗਦੇ। ਪਰ ਮੈਂ ਬੇਨਤੀ ਕਰਦਾ ਬੱਚਿਆਂ ਨੂੰ ਵੀ ਕਿ ਜਿੰਨਾ ਹੋ ਸਕੇ ਪੜ੍ਹੋ। ਜੇ ਪੜ੍ਹੋਗੇ ਤਾਂ ਤਾਂ ਹੀ ਤੁਹਾਡੇ ਕੋਲੇ ਕੋਈ
ਇੱਕ ਸਰ ਆਖਰੀ ਸਵਾਲ, ਜਿੱਦਾਂ ਵੜਿੰਗ ਜੀ ਨੇ ਬਿਆਨ ਤਾਂ ਦੇਤਾ ਆਪਣਾ, ਉਹਨਾਂ ਦੇ ਕਹਿਣ ਦਾ ਮਤਲਬ ਹੈ ਵੀ ਅਸੀਂ ਮਜ਼੍ਹਬੀ ਸਿੱਖਾਂ ਨੂੰ ਬਹੁਤ ਜ਼ਿਆਦਾ ਦੇਣ ਹੈ ਕਾਂਗਰਸ ਦੀ। ਤੁਹਾਡੇ ਹਿਸਾਬ ਦੇ ਨਾਲ ਕਿੰਨੀ ਕੁ ਦੇਣ ਹੈ ਕਾਂਗਰਸ ਦੀ ਮਜ਼੍ਹਬੀ ਸਿੱਖਾਂ ਨੂੰ ਜਾਂ ਗਰੀਬ ਤਬਕੇ ਨੂੰ?
ਦੇਖੋ, ਕੋਈ ਦੇਣ ਨਹੀਂ, ਦੇਣ ਤਾਂ ਸਿਰਫ ਸੰਵਿਧਾਨ ਦੀ ਹੈ। ਜੇ ਸੰਵਿਧਾਨ ਦੇ ਵਿੱਚ ਨਾ ਲਿਖਿਆ ਹੁੰਦਾ ਤੇ ਸਾਨੂੰ ਤਾਂ ਪੁੱਛਣਾ ਹੀ ਕਿ
ਉਹ ਕੁਛ ਕੁ ਲੋਕ ਕਹਿ ਰਹੇ ਆ ਨਾ ਵੀ ਮਤਲਬ ਇਹਨਾਂ ਨੇ ਇਹਨਾਂ ਨੂੰ ਉੱਚਾ ਚੱਕਿਆ ਇਹਨਾਂ ਨੇ ਕਾਂਗਰਸ ਨੇ, ਉਹਦੇ ਕਹਿਣ ਦਾ ਮਤਲਬ ਹੈ ਵੀ ਰੰਗ ਕਾਲਾ ਕਰਕੇ ਅਸੀਂ ਉਹਨਾਂ ਨੂੰ ਮਤਲਬ ਵੀ ਅਹੁਦਾ ਦੇਤਾ।
ਮੈਂ ਉਹ ਮੈਂ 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 ਉਸੇ ਚੀਜ਼ ਦਾ ਜਵਾਬ ਦੇਣਾ ਚਾਹੁੰਦਾ। ਸਾਨੂੰ ਜੋ ਕੁਛ ਮਿਲਿਆ ਸੰਵਿਧਾਨ ਦੇ ਮੁਤਾਬਕ ਮਿਲਿਆ। ਇਹ ਜਿਹੜੇ ਸਾਡੇ ਲੋਕ ਅਨਪੜ੍ਹ ਹੈ, ਇਹਨਾਂ ਨੂੰ ਨਹੀਂ ਪਤਾ, ਇਸ ਕਰਕੇ ਇਹ ਮੰਨ ਲੈਂਦੇ ਇਸ ਚੀਜ਼ ਨੂੰ ਕਿ ਸਾਨੂੰ ਕਾਂਗਰਸ ਨੇ ਚੱਕਿਆ। ਕੋਈ ਪਹਿਲਾਂ ਜਿਹੜਾ ਸਲਾਹ ਸੀ ਉਹ ਸਰਕਾਰ ਕਾਂਗਰਸ ਦਾ ਸੀ, ਅਤੇ ਕਾਂਗਰਸ ਨੇ ਸਾਨੂੰ ਇੱਕ ਪਲਾਟ ਦਿੱਤੇ ਹੈ, ਉਦੋਂ ਬਾਅਦ ਸਾਨੂੰ ਕੋਈ ਜ਼ਮੀਨ ਦਿੱਤੀ, ਸਾਨੂੰ ਕੋਈ ਫੈਕਟਰੀ ਦਾ ਮਾਲਕ ਨਹੀਂ ਬਣਾਇਆ, ਸਾਡੇ ਕੋਲ ਭੱਠੇ ਨਹੀਂ ਲਵਾਏ। ਇਹ ਜਿਹੜੀ ਸਾਡੀ ਪੜ੍ਹਾਈ ਹੈ ਉਹ ਸੰਵਿਧਾਨ ਦੇ ਮੁਤਾਬਕ ਹੋ ਰਹੀ ਹੈ, ਜਿਹੜੀ ਸਾਨੂੰ ਨੌਕਰੀ ਮਿਲੀ ਹੈ ਉਹ ਸੰਵਿਧਾਨ ਦੇ ਮੁਤਾਬਕ ਮਿਲੀ ਹੈ, ਜਿਹੜਾ ਵੀ ਸਾਨੂੰ ਕੋਈ ਮਿਲਿਆ ਉਹ ਸੰਵਿਧਾਨ ਦੇ ਮੁਤਾਬਕ ਮਿਲਿਆ।
ਮਤਲਬ ਜੇ ਕੋਈ ਤਰੱਕੀ ਕਰਦਾ ਤਾਂ ਆਪਣੀ ਕਾਬਲੀਅਤ ਦੇ ਸਿਰ ਤੇ ਕਰਦਾ।
ਬਿਲਕੁਲ ਕਾਬਲ ਤੇ ਕੋਈ ਕਿਸੇ ਨੂੰ ਕੋਈ ਦਿੰਦਾ ਨਹੀਂ। ਕੋਈ ਵੀ ਨਹੀਂ ਚਾਹੁੰਦਾ ਕਿ ਕੋਈ ਵੱਡਾ ਬੰਦਾ ਪਿੰਡ 'ਚ ਨਹੀਂ ਚਾਹੁੰਦਾ ਕਿ ਇਹ ਬੰਦਾ ਲੇਬਰ ਲੇਬਰ ਤੋਂ ਉੱਠੇ, ਅਤੇ ਸਰਕਾਰਾਂ ਤਾਂ ਚਾਹੁੰਦੀਆਂ ਨਹੀਂ। ਸਰਕਾਰਾਂ ਤਾਂ ਚਾਹੁੰਦੀਆਂ, ਸਰਕਾਰਾਂ ਤਾਂ ਸਿਰਫ ਵੋਟ, ਜਿਹੜੇ ਨਸ਼ੇ ਲਾਏ ਕਿਉਂ ਲਾਏ? ਇਹ ਸਿਰ ਇਸੇ ਕਰਕੇ ਲਾਏ ਜਾ ਰਹੇ ਆ ਕਿ ਵੋਟ ਜੋਗੇ ਰਹਿ ਜਾਣ। ਜਿੱਦਾਂ ਸਾਡੀ ਵੋਟ ਖਤਮ ਹੋ ਗਈ, ਸਾਡੀ ਪੜ੍ਹਾਈ ਵੀ ਖਤਮ ਆ ਉਹਦੇ, ਉਹ ਸਾਡਾ ਐਜੂਕੇਸ਼ਨ ਸਿਸਟਮ ਵੀ ਖਤਮ ਹੈ, ਉਹਦੇ ਸਾਡੇ ਸੁੱਖ ਸਹੂਲਤਾਂ ਵੀ ਖਤਮ ਹੈ, ਉਹ ਸਭ ਸਾਡਾ ਖਤਮ ਹੈ।
ਇਸ ਕਰਕੇ ਜਿੰਨਾ ਮੈਂ ਨਾ ਸੰਵਿਧਾਨ ਬਚਾਉਣ ਵਾਸਤੇ ਲੜਨਾ ਪੈਣਾ, ਕੁਰਬਾਨੀਆਂ ਵੀ ਦੇਣੀਆਂ ਪੈਣ, ਹੋਰ ਦੇਣੀਆਂ ਪੈ ਜਾਣ, ਕਿ ਇਹਨਾਂ ਕੁਰਬਾਨੀਆਂ ਤੋਂ ਬਿਨਾਂ ਕੋਈ ਚੀਜ਼ ਬਣਦੀ ਨਹੀਂ, ਇਹ ਨਹੀਂ ਹੈ।
ਤੁਸੀਂ ਹੁਣ ਬਹੁਜਨ ਸਮਾਜ ਪਾਰਟੀ ਤੋਂ ਧਰਮਕੋਟ ਹਲਕੇ ਤੋਂ ਹਲਕਾ ਪ੍ਰਧਾਨ ਹੋ, ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਦਾ ਪਾਰਟੀ ਪ੍ਰਤੀ? ਵੀ ਲੱਗਦਾ ਤੁਹਾਨੂੰ ਵੀ ਕੁਝ ਲੋਕ ਤੁਹਾਡੇ ਨਾਲ ਜੁੜਨਗੇ?
ਦੇਖੋ, ਇਹ ਜੋੜਨ ਦੀ ਤਾਂ ਐਤਕੀ ਤਾਂ ਇਹ ਹੈ ਜੀ, ਵੋਟਾਂ ਨੇ ਜਿਹੜੇ ਵੋਟਾਂ ਪੈਣੀਆਂ ਵਿਧਾਨ ਸਭਾ ਦੀਆਂ, ਉਹ ਛੇ ਸੱਤ ਵੰਡੀਆਂ ਜਾਣੀਆਂ, ਛੇ ਸੱਤ ਜਗ੍ਹਾ। ਪਹਿਲੇ ਕਾਂਗਰਸ ਹੈ, ਫਿਰ ਅਕਾਲੀ ਦਲ ਹੈ, ਫਿਰ ਅਕਾਲੀ ਦਲ ਪੁਨ ਪੁਨਰਗਠਨ ਹੈ ਜੀ, ਫਿਰ ਖਾਲਸੇ ਵਾਲੀ ਜਿਹੜੀ ਕਿ ਆਪਣਾ ਅੰਮ੍ਰਿਤਪਾਲ ਵਾਲੀ ਪਾਰਟੀ ਹੈ, ਫਿਰ ਆਮ ਆਦਮੀ ਪਾਰਟੀ ਹੈ, ਫਿਰ ਭਾਰਤੀ ਜਨਤਾ ਪਾਰਟੀ ਵੀ ਲੜੂਗੀ, ਫਿਰ ਇੱਕ ਅੱਧੀ ਹੋਰ ਲੜੂਗੀ, ਛੇ ਸੱਤ ਜਗ੍ਹਾ ਵੰਡ ਜਾਣੀਆਂ। ਆਪਾਂ ਨੂੰ ਥੋੜ੍ਹੀ ਤੀਹ ਪੈਂਤੀ ਹਜ਼ਾਰ ਵੋਟ ਚਾਹੀਦੀ ਇੱਥੋਂ, ਸਾਰੀ ਵੋਟ ਢਾਈ ਤਿੰਨ ਲੱਖ ਦੀ ਖਾਲ ਉੱਥੇ, ਅਤੇ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰੀਏ ਅਤੇ ਆਪਣੀ ਸੈਂਤੀ ਪਰਸੈਂਟ ਤਾਂ ਆਪਣੀ ਆਪ ਦੀ ਹੈ। ਅਸੀਂ ਤਾਂ ਲੋਕਾਂ ਦੇ ਤਲਬ ਜੱਟ ਬਣੇ ਹੋਏ ਹਾਂ, ਅਸੀਂ ਵਿਕਦੇ ਹਾਂ। ਸਾਡੇ ਵਿਕਾਊ ਸਮਾਜ ਨੂੰ ਵਿਕਣਾ ਨਹੀਂ ਚਾਹੀਦਾ। ਸਾਡੇ ਸਮਾਜ ਸਮਾਜ ਨੂੰ ਆਪਣੀ ਤਰੱਕੀ ਵਾਸਤੇ ਜਾਂ ਆਪਣੇ ਫਾਇਦੇ ਵਾਸਤੇ ਇੱਕ ਜਗ੍ਹਾ ਇੱਕ ਜਗ੍ਹਾ ਹੋ ਕੇ ਵੋਟ ਪਾਉਣੀ ਚਾਹੀਦੀ ਹੈ। ਜਿੱਤਣਾ ਹਾਰਨਾ ਬਾਅਦ ਦੀ ਗੱਲ ਹੈ, ਕੋਈ ਗੱਲ ਨਹੀਂ। ਮੈਂ ਤਾਂ ਇਹ ਵੀ ਕਹਿੰਦਾ ਸਰਪੰਚ ਵੀ ਆਪਦਾ ਖੜਾਇਆ ਕਰੋ, ਹਾਰ ਜੋ ਕੋਈ ਗੱਲ ਨਹੀਂ, ਪਰ ਜਿਹਦੇ ਮਗਰ ਪੰਜ ਸੌ ਸੌ ਵੋਟ ਤਾਂ ਪਵੇ, ਪਤਾ ਲੱਗੇ ਵੀ ਪਾਵਰ ਹੈਗੀ। ਇਸ ਕਰਕੇ ਨਾ ਮੇਰੀ ਤਾਂ ਬੇਨਤੀ ਹੈ, ਮੈਂ ਬਾਰ-ਬਾਰ ਬੇਨਤੀ ਕਰਦਾ, ਬਾਰ ਬੇਨਤੀ ਕਰਦਾ ਕਿ ਮਜ਼੍ਹਬੀ ਸਿੱਖ ਰਮਦਾਸੀਆ ਭਾਈਚਾਰਾ ਜੋ ਹੋਰ ਵੀ ਜਿਹੜਾ ਐਸੀ ਕਮਿਊਨਿਟੀ ਹੈ, ਉਹ ਸਮਝਦੇ ਜੇ ਉਹਨੇ ਭਲਾ ਕਰਨਾ, ਨਹੀਂ ਤੁਹਾਡੀਆਂ ਪੀੜ੍ਹੀਆਂ ਗੁਲਾਮ ਹੋ ਜਾਣਗੀਆਂ ਅਤੇ ਤੁਹਾਨੂੰ ਗਾਲਾਂ ਕੱਢਣਗੀਆਂ ਤੁਸੀਂ ਕੀ ਕੀਤਾ। ਕਿਉਂ ਤੁਸੀਂ ਜਿਹੜੀਆਂ ਵੋਟ ਪਾਉਂਦੇ ਆ ਦਾਰੂ ਦੇ ਪਿੱਛੇ ਜਾਂ ਪਿੰਡ ਦੇ ਕਿਸੇ ਮੋਹਤਬਰ ਦੇ ਪਿੱਛੇ ਲਾ ਕੇ ਪਾਉਂਦੇ ਆ, ਇਸ ਕਰਕੇ ਉਹਨੂੰ ਪਾਉਣਾ ਬੰਦ ਕਰੋ। ਆਪਣੀ ਵੋਟ ਦੀ ਕੀਮਤ ਪਛਾਣੋ ਅਤੇ ਕੀਮਤ ਪਛਾਣ ਕੇ ਤੁਸੀਂ ਹਮੇਸ਼ਾ ਹੀ ਇੱਕ ਪਾਰਟੀ ਨੂੰ ਵੋਟ ਪਾਓ। ਬਹੁਜਨ ਸਮਾਜ ਪਾਰਟੀ ਨੂੰ ਤੁਹਾਡੀ ਆਪਣੀ ਪਾਰਟੀ ਹੈ, ਤੁਹਾਡੀ ਤੁਹਾਡਾ ਭਲਾ ਉਹਨੇ ਕਰਨਾ, ਨਾ ਕਰਨਾ ਮੈਂ ਇੱਥੇ ਬੈਠਾ। ਕਿਉਂਕਿ ਦੇਖੋ ਬਿਹਾਰ ਦੇ ਯੂਪੀ ਦੇ ਵਿੱਚ ਐਤਕੀ ਮਾਇਆਵਤੀ ਨੇ ਨੌ ਲੱਖ ਦਾ ਇਕੱਠ ਕਰਤਾ ਅਤੇ ਸਤਾਈ ਵੀਹ ਸਤਾਈ ਸਰਕਾਰ ਪੱਕੀ ਹੈ। ਜੇ ਸਰਕਾਰ ਪੱਕੀ ਹੈ ਤਾਂ ਉੱਥੇ ਤੁਹਾਨੂੰ ਬੈਨੀਫਿਟ ਹੀ ਮਿਲਣੇ, ਅਤੇ ਜੇ ਬੈਨੀਫਿਟ ਮਿਲਣੇ ਤਾਂ ਸਰਕਾਰ ਬਣਾ ਕੇ ਮਿਲਣੇ। ਜੇ ਆਪਾਂ ਕਹਾਂਗੇ ਬਹੁਤ ਹੁਣ ਦਿੰਦੇ ਕੋਈ ਨਹੀਂ, ਦਿੰਦੀ ਤਾਂ ਜੋ ਪਾਵਰ 'ਚ ਆਊਗੀ, ਹੁਣ ਤਾਂ ਦੇਣਾ ਨਹੀਂ।
ਆ ਜ਼ਿਆਦਾਤਰ ਇਹੀ ਸਵਾਲ ਹੁੰਦਾ ਵੀ ਅਗਲ।
ਇਹ ਸਵਾਲ ਦੇਖੋ, ਸਵਾਲ ਹੁੰਦਾ, ਮੈਂ ਵੀ ਮੰਨਦਾ ਵੀ ਦੇਊ ਤਾਂ ਤਾਂ ਜੇ ਸਰਕਾਰ ਹੋਊਗੀ। ਜੇ ਮੈਂ ਘਰ ਦਾ ਮੁਖੀ ਹਾਂ, ਜੇ ਮੈਂ ਘਰ ਕੋਈ ਪੈਸਾ ਦੇਊਂਗਾ ਜਾਂ ਮੈਂ ਕੰਮ ਕਰੂੰਗਾ ਤਾਂ ਹੀ ਘਰ ਚੱਲੂਗਾ। ਅਤੇ ਇੱਕ ਜੇ ਮੈਂ ਕਹਿਣਾ ਆਪੇ ਚੱਲ ਪਊ ਤਾਂ ਆਪੇ ਚੱਲੂ ਰਿਹਾ, ਆਪੇ ਤਾਂ ਫਿਰ ਉਹ ਚੱਲੂਗਾ, ਬੁੜੀਆਂ ਬੂਹਾ ਕੁੱਟਣਗੀਆਂ ਅਤੇ ਜਵਾਕ ਨਸ਼ਾ ਕਰਨਗੇ। ਇਸ ਕਰਕੇ ਸੋਚ ਲਓ, ਮੈਂ ਤੁਹਾਨੂੰ ਬਾਰ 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 ਬੇਨਤੀ ਕਰਦਾ ਕਿ ਜਿੰਨੀ ਵੀ ਹੋ ਸਕੇ ਸਮਝੋ ਤਾਂ ਚੰਗੇ ਰਹੋਗੇ, ਇਕੱਠੇ ਹੋ ਚੰਗੇ ਰਹੋਗੇ। ਇਕੱਠ ਦੇ ਵਿੱਚ ਹੀ ਫਾਇਦਾ ਕਿ ਬਾਬਾ ਸਾਹਿਬ ਸਲੋਗਨ ਤੁਹਾਨੂੰ ਪਹਿਲਾਂ ਦੱਸਤੇ, ਮੈਂ ਦੁਬਾਰਾ ਦੱਸ ਦਿੰਦਾ, ਪੜ੍ਹੋ, ਜੁੜੋ, ਸੰਘਰਸ਼ ਕਰੋ। ਇਹੀ ਸਲੋਗਨ ਬਾਬੇ ਨਾਨਕ ਦਾ ਸੀ, ਕਰੋ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਉਹਦਾ ਮਤਲਬ ਇਹ ਸੀ ਕੰਮ ਕਰੋ, ਨਾਮ ਜਪੋ, ਵੰਡ ਕੇ ਛਕੋ, ਸਾਰੇ ਇਕੱਠੇ ਹੋ। ਅਤੇ ਤੁਸੀਂ ਬਾਕੀ ਤੁਸੀਂ ਜਿਹੜਾ ਫੰਡ ਸੰਬੰਧ ਵੀ ਕੱਢਿਆ ਕਰੋ, ਚਲੋ ਪਾਰਟੀ ਨੂੰ ਦੇਣਾ ਹੁੰਦਾ, ਬਾਕੀ ਆਪਦੇ ਹੋਰ ਨਿੱਜੀ ਕੰਮ ਹੁੰਦੇ ਆ। ਮੈਂ ਤੁਹਾਨੂੰ ਫੰਡ ਕਰਨ ਤਰੀਕਾ ਵੀ ਦੱਸ ਦਿੰਦਾ। ਤੁਸੀਂ ਦਸ ਰੁਪਏ ਨਿੱਤ ਗੱਲੇ 'ਚ ਪਾਓ, ਉਹਦਾ ਨਾਂ ਰੱਖ ਲਓ ਕੁਰਕੁਰੇ ਫੰਡ। ਛੱਤੀ ਸੌ ਰੁਪਇਆ ਸਾਲ ਦਾ ਇਕੱਠਾ ਹੁੰਦਾ, ਉਹਦੇ ਵਿੱਚੋਂ ਪੰਜ ਸੌ ਪਾਰਟੀ ਨੂੰ ਦਿਓ, ਕਿਸੇ ਗਰੀਬ ਦੀ ਵਿਆਹ ਕੁੜੀ ਦੇ ਵਿਆਹ 'ਤੇ ਦਿਓ, ਕਿਸੇ ਕੋਈ ਸੱਟ ਪੜ ਉਹਦੇ ਦਿਓ, ਕਿਤੇ ਕੁਛ ਤੁਹਾਡਾ ਹੁੰਦਾ। ਇਹ ਰਲ ਮਿਲ ਕੇ ਆਪਣੇ ਆਪ ਨੂੰ ਉੱਚਾ ਚੱਕੋ। ਸਰਕਾਰਾਂ ਨੂੰ ਤਾਂ ਚੱਕਣਾ, ਸਰਕਾਰਾਂ ਨੂੰ ਤਾਂ ਚੱਕਣਾ ਹੀ, ਸਰਕਾਰਾਂ ਨੂੰ ਡੇਗਣਾ।
ਸਰਕਾਰਾਂ ਤਾਂ ਤੁਹਾਨੂੰ ਮੁਰਦੇ ਬਣਾ ਕੇ ਤੁਹਾਨੂੰ ਵੋਟਾਂ ਲੈਣੀਆਂ, ਇਸ ਕਰਕੇ ਤੁਸੀਂ ਆਪਣੀ ਪਾਰਟੀ ਨੂੰ ਵੋਟ ਦਿਓ, ਵੀਹ ਹਜ਼ਾਰ ਸਤਾਈ ਤੋਂ ਸਰਕਾਰ ਬਣਾਓ। ਬਾਕੀ ਤਾਂ ਸਾਰੇ ਪਰਖ ਲਿਆ ਕਿ ਇੱਕ ਵਾਰੀ ਇਹਨੂੰ ਪਰਖ ਲਓ, ਇਹ 'ਚ ਕਿਹੜੀ ਗੱਲ ਆ, ਨਾ ਪਤਾ ਅਗਲੇ ਵਾਰ ਨਾ ਪਾਇਓ, ਪਰਖੋ ਸਹੀ। ਇਸੇ ਕਿ ਮੇਰੀ ਤਾਂ ਬੇਨਤੀ ਹੈ, ਬਾਰ-ਬਾਰ ਮੈਂ ਹੀ ਬੇਨਤੀ ਕਰਦਾ ਕਿ ਜਿੰਨੀ ਵੀ ਹੋ ਸਕੇ ਸਮਝ ਕੇ ਵੋਟ ਪਾਓ, ਤਾਂ ਹੀ ਸਾਡੇ ਤੋਂ ਟਿੱਪਣੀਆਂ ਹੋਣੀਆਂ ਬੰਦ ਹੋਣੀਆਂ, ਤਾਂ ਹੀ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਰਹਿਣੀਆਂ, ਤਾਂ ਹੀ ਅਸੀਂ ਅੱਗੇ ਵਧਾਂਗੇ, ਤਾਂ ਹੀ ਸਾਨੂੰ ਨੌਕਰੀ ਮਿਲਣੀ। ਅੱਜ ਚਾਰ ਹਜ਼ਾਰ ਚਾਲੀ ਚਾਲੀ ਹਜ਼ਾਰ ਰੁਪਈਆ, ਚਾਲੀ ਹਜ਼ਾਰ ਜਿਹੜੀ ਨੌਕਰੀ ਹੈ ਮਾਸਟਰ ਦੀ ਬੈਕਲੌਗ 'ਚ ਪਈ ਹੈ, ਜਿੱਦੇ ਮਿਲ ਗਈ ਉੱਥੇ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਨੌਕਰੀ ਮਿਲ ਚਾਲੀ ਚਾਲੀ ਹਜ਼ਾਰ 'ਚ, ਜਿਹੜੇ ਪੜ੍ਹੇ ਲਿਖੇ। ਤੁਸੀਂ ਬਾਰਾਂ ਪੜ੍ਹ ਕੇ ਨੌਕਰੀ ਮੰਗ ਉੱਥੇ ਨਹੀਂ ਮਿਲਣੀ, ਉਹ ਤਾਂ ਬਹੁਤ ਸਾਰੀ ਨੌਕਰੀ ਦੇ ਸਕਦੀ। ਤੁਸੀਂ ਡਿਗਰੀਆਂ ਕਰੋ, ਪੜ੍ਹੋ, ਜੇ ਨਹੀਂ ਪੜ੍ਹ ਸਕਦੇ ਕੰਮ ਸਿੱਖੋ ਚੰਗਾ, ਜਿੱਥੇ ਕੰਮ ਤੁਹਾਡੀ ਪੂਰੀ ਪਕੜ ਹੋਵੇ। ਨਹੀਂ ਪੜ੍ਹ ਸਕਦੇ ਨਾ, ਚਲੋ ਕੰਮ ਸਿੱਖੋ ਪੂਰਾ ਵਧੀਆ, ਤਾਂ ਕਿ ਹਾਂ ਹਾਂ
ਆਹ ਨਾ ਪੜ੍ਹਦੇ ਆ ਨਾ ਕੋਈ ਕੰਮ ਸਿੱਖਦੇ ਆ, ਬਸ ਦਸ ਪੜ੍ਹ ਕੇ ਬਸ ਕੈਨੇਡਾ ਬਾਹਰਲਾ ਸੁਪਨਾ ਹਰ ਇੱਕ ਨੌਜਵਾਨ ਦਾ ਹੈ ਵੀ ਇੱਧਰ ਨਾ ਕੰਮ ਚਲਾਵਾਂ, ਮੈਂ ਬਾਹਰ ਜਾਵਾਂ ਤੇ ਉੱਥੇ ਜਾ ਕੇ ਕੰਮ ਕਰਾਂ, ਕੈਨੇਡਾ ਅਮਰੀਕਾ ਬਸ।
ਬਾਰਾਂ ਪਰ ਨੌਕਰੀ ਪਾ ਬਾਹਰ। ਹੂੰ ਦੇਖੋ ਆਪਣੇ ਮੈਂ ਤਾਂ ਬਾਹਰ ਵੀ ਘੱਟ ਜਾ ਰਿਹਾ ਕਿਉਂ ਫਾਈਨੈਂਸ਼ੀਅਲੀ ਪ੍ਰੋਬਲਮ ਹੁੰਦੀ ਹੈ। ਮੈਂ ਨਾ ਚੰਗਾ ਕੰਮ ਸਿੱਖੋ, ਚੰਗੀ ਪੜ੍ਹਾਈ ਪੜ੍ਹੋ, ਨਹੀਂ ਪੜ੍ਹਦੇ ਕੰਮ ਸਿੱਖ ਲਓ, ਤੁਹਾਡੇ ਕੰਮ ਆਊਗਾ, ਤੁਸੀਂ ਇਸੇ ਅੱਗੇ ਤਰੱਕੀ ਵਧੋਗੇ। ਕੰਮ ਦੇ ਨਾਲ ਹੀ ਤਰੱਕੀ ਹੋਣੀ ਹੈ ਜਾਂ ਪੜ੍ਹਾਈ ਨਾਲ ਹੋਣੀ ਹੈ। ਬਾਕੀ ਮੈਂ ਤਾਂ ਇੰਨਾ ਕਹਿੰਦਾ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।